ਸਨਦੀਪ ਨੰਗਲ ਅੰਬੀਆਂ ਤੋਂ ਲੈ ਕੇ ਉਸ ਤੋਂ ਬਾਅਦ ਕੱਲ੍ਹ ਜਿਹੜਾ ਮੁੰਡਾ ਰਾਣਾ ਬਲਾਚੌਰੀਆ, ਜਿਹੜਾ ਇੱਕ ਕਬੱਡੀ ਕੱਪ ਦੇ ਉੱਤੇ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਜਾਂਦਾ, ਜਾਂ ਉਸ ਤੋਂ ਪਹਿਲਾਂ ਵੀ ਦੋ ਤਿੰਨ ਮੁੰਡੇ ਪਹਿਲਾਂ ਵੀ ਗੋਲੀਆਂ ਮਾਰ ਕੇ ਮਾਰੇ ਗਏ, ਕਈ ਕਬੱਡੀ ਖਿਡਾਰੀਆਂ ਦੇ ਉੱਤੇ ਗੋਲੀਆਂ ਵੀ ਚੱਲੀਆਂ, ਪਰਮਾਤਮਾ ਦੀ ਕਿਰਪਾ ਕਿ ਉਹ ਬਚ ਰਹੇ। ਹੁਣ ਸਮਝਣ ਦੀ ਲੋੜ ਆ ਕਿ ਸਨਦੀਪ ਨੰਗਲ ਅੰਬੀਆਂ ਦਾ ਕਤਲ ਹੁੰਦਾ ਕਿਉਂ ਹੁੰਦਾ। ਸੰਦੀਪ ਦਾ ਕਿਸੇ ਨਾਲ ਕੋਈ ਨਿੱਜੀ ਰੌਲਾ ਨਹੀਂ ਸੀ। ਉਸ ਤੋਂ ਬਾਅਦ ਰਾਣੇ ਦਾ ਕਤਲ ਹੁੰਦਾ ਕੱਲ੍ਹ, ਫਿਰ ਗੱਲ ਇੱਕ ਵਾਰੀ ਸੁਰਖੀਆਂ ਚ ਆਉਂਦੀ ਹੈ, ਸਰਕਾਰ ਵੱਲੋਂ ਬਿਆਨ ਆਉਂਦੇ ਆ, ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਹੈ, ਪੰਜਾਬ ਦੇ ਮੰਤਰੀ ਕਹਿ ਰਹੇ ਆ ਕਿ ਗੈਂਗਸਟਰਵਾਦ ਨੂੰ ਅਸੀਂ ਜੜੋਂ ਖਤਮ ਕਰ ਦਿਆਂਗੇ। ਸਮਝਣ ਦੀ ਲੋੜ ਹੈ ਕਬੱਡੀ ਤੇ ਗੈਂਗਸਟਰਵਾਦ ਦਾ ਆਪਸ ਵਿੱਚ ਰਿਸ਼ਤਾ ਕੀ ਆ। ਇਹ ਵੀ ਬੜਾ ਨੇੜਲਾ ਰਿਸ਼ਤਾ ਹੈ ਕਬੱਡੀ ਖਿਡਾਰੀਆਂ ਦਾ ਤੇ ਗੈਂਗਸਟਰਾਂ ਦਾ, ਜਿਹੜੇ ਜੇਲ੍ਹਾਂ 'ਚ ਬੈਠੇ ਆ। ਅੱਜ ਜੇ ਆਪਾਂ ਗੱਲ ਕਰੀਏ ਤਾਂ ਜਿਵੇਂ ਇੱਕ ਗਰੁੱਪ ਨੇ ਉਹਦੀ ਜ਼ਿੰਮੇਵਾਰੀ ਲਈ ਆ ਵੀ ਅਸੀਂ ਇਹਨੂੰ ਮਾਰਿਆ, ਇਸ ਦੂਜੇ ਗਰੁੱਪ ਨਾਲ ਵਰਤਦਾ ਸੀ। ਬਿਲਕੁਲ ਇਹ ਸੱਚ ਹੈ, ਇਹ ਤੋਂ ਅਸੀਂ ਭੱਜ ਨਹੀਂ ਸਕਦੇ ਕਿ ਜੇਲ੍ਹਾਂ 'ਚ ਬੈਠੇ ਗੈਂਗਸਟਰ ਜਾਂ ਬਾਹਰਲੇ ਮੁਲਕਾਂ 'ਚ ਬੈਠੇ ਗੈਂਗਸਟਰ ਜਿਹੜੇ ਹੈਗੇ ਆ ਜਾਂ ਉਹਨਾਂ ਨਾਲ ਜੁੜੇ ਹੋਏ ਬੰਦੇ ਨੇ, ਉਹ ਟੀਮਾਂ ਬਣਾਉਂਦੇ ਨੇ, ਉਹ ਤੈਅ ਕਰਦੇ ਆ ਕਿਹੜੀ ਟੀਮ ਕਿੱਥੇ ਖੇਡੂਗੀ, ਕਿਹੜਾ ਖਿਡਾਰੀ ਕਿੱਥੇ ਨਹੀਂ ਖੇਡੂਗਾ, ਕਿੱਥੇ ਖੇਡੂਗਾ। ਅੰਦਰੋਂ ਬੈਠੇ ਬੰਦਿਆਂ ਦੇ ਫੋਨ ਆਉਂਦੇ ਆ ਖਿਡਾਰੀਆਂ ਨੂੰ, ਤੂੰ ਉੱਥੇ ਖੇਡਣ ਜਾਣਾ, ਤੂੰ ਖੇਡਣ ਨਹੀਂ ਜਾਣਾ। ਅੱਛਾ, ਤੁਹਾਨੂੰ ਮੈਂ ਹੋਰ ਦੱਸ ਦੇਣਾ, ਇਹ ਕਰਾ ਕੌਣ ਰਿਹਾ? ਕਰਾ ਤਾਂ ਇਹ ਖਿਡਾਰੀ ਰਹੇ ਨੇ। ਮੈਂ ਸਾਰੇ ਖਿਡਾਰੀਆਂ ਨੂੰ ਇੱਕੋ ਗੱਲ ਨਹੀਂ ਕਹਿੰਦਾ ਵੀ ਸਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ, ਪਰ ਬਹੁਤੇ ਖਿਡਾਰੀ ਵੀ ਗੈਂਗਸਟਰਾਂ ਦੇ ਸੰਪਰਕ 'ਚ ਨੇ, ਜਿਹੜੇ ਅੰਦਰੋਂ ਬੈਠੇ ਫੋਨ ਕਰਾਉਂਦੇ ਨੇ ਅੰਦਰੋਂ ਬੈਠੇ ਬੰਦਿਆਂ ਤੋਂ ਵੀ ਫਲਾਣੇ ਨੂੰ ਫੋਨ ਕਰਦੇ, ਉਹ ਸਾਡੇ ਨਾਲ ਖੇਡੇ, ਫਲਾਣੇ ਨੂੰ ਫੋਨ ਕਰ, ਉਹ ਉਧਰਲੀ ਟੀਮ 'ਚ ਨਾ ਖੇਡੇ। ਇਹ ਜਿੱਥੋਂ ਸਾਰੀ ਗੱਲਬਾਤ ਇਹ ਸ਼ੁਰੂ ਹੁੰਦੀ ਆ। ਜਦੋਂ ਸਨਦੀਪ ਨੰਗਲ ਅੰਬੀਆਂ ਦਾ ਕਤਲ ਹੋਇਆ ਨਾ, ਮਾਨ ਸਾਹਿਬ ਤੁਸੀਂ, ਮੁੱਖ ਮੰਤਰੀ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਅਸੀਂ ਇਹਨੂੰ ਖਤਮ ਕਰਾਂਗੇ, ਪਹਿਲਾਂ ਇਹਦੀ ਜੜ ਨੂੰ ਸਮਝੋ, ਕਹਾਣੀ ਕਿੱਥੇ ਖੜੀ ਆ ਇਹ। ਸਨਦੀਪ ਨੰਗਲ ਅੰਬੀਆਂ ਦੇ ਕਤਲ ਦੇ ਵਿੱਚ ਸੁਰਜਣ ਸਿੰਘ ਚੱਠਾ, ਉਹ ਵੀ ਉਹਦਾ ਨਾਂ ਆਇਆ ਮੁਕੱਦਮੇ 'ਚ, ਉਹਦਾ ਨਾਂ ਆਇਆ ਮੁਕੱਦਮੇ 'ਚ ਪਾਤਾ। ਉਸ ਤੋਂ ਬਾਅਦ ਜਲੰਧਰ ਦੀਆਂ ਵੋਟਾਂ ਆ ਗਈਆਂ, ਜਿਮਨੀ ਚੋਣਾਂ ਆ ਗਈਆਂ। ਜਲੰਧਰ ਦੀਆਂ ਵੋਟਾਂ ਤੋਂ ਕੁਝ ਸਮਾਂ ਪਹਿਲਾਂ ਸੁਰਜਣ ਸਿੰਘ ਚੱਠੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਜੇਲ੍ਹ ਭੇਜ ਦਿੱਤਾ ਜਾਂਦਾ। ਜੇਲ੍ਹ ਭੇਜਣ ਤੋਂ ਬਾਅਦ ਉਹਨੂੰ ਕੁਝ ਸਮੇਂ ਬਾਅਦ ਜ਼ਮਾਨਤ ਮਿਲ ਜਾਂਦੀ ਹੈ, ਸੁਰਜਨ ਸਿੰਘ ਚੱਠਾ ਬਾਹਰ ਆ ਜਾਂਦਾ। ਹੁਣ ਸੁਰਜਨ ਸਿੰਘ ਚੱਠੇ ਦਾ ਕੀ ਸਨਦੀਪ ਨੰਗਲ ਅੰਬੀਆਂ ਦੇ ਕਤਲ ਨਾਲ ਕੋਈ ਵਾਹ ਵਾਸਤਾ ਸੀ, ਨਹੀਂ ਸੀ? ਪਰ ਮੈਂ ਤੁਹਾਨੂੰ ਦੱਸਦਾ, ਜਦੋਂ ਸੁਰਜਨ ਸਿੰਘ ਚੱਠੇ ਨੂੰ ਫੜਿਆ ਜਾਂਦਾ, ਸੁਰਜਨ ਸਿੰਘ ਚੱਠੇ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਗੁਰਲਾਲ ਘਨੌਰ ਆ, ਕਬੱਡੀ ਦਾ ਬਹੁਤ ਵੱਡਾ ਖਿਡਾਰੀ ਰਿਹਾ। ਅੱਜ ਕੱਲ੍ਹ ਤਾਂ ਉਹਦੇ ਚਰਚੇ ਹੋਰ ਕੰਮਾਂ 'ਚ ਬਹੁਤ ਨੇ, ਉਹ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ, ਟਰਾਲੀਆਂ ਟਰੂਲੀਆਂ ਵਾਲੇ 'ਚ ਤੇ ਦੂਜੇ ਤੀਜੇ ਮਾਮਲਿਆਂ 'ਚ। ਅੱਛਾ, ਉਹ ਬੰਦਾ ਜਿਹੜੇ ਹੋਰ ਖਿਡਾਰੀ ਨੇ ਜਿਹੜੇ ਸੰਦੀਪ ਨਾਲ ਜੁੜੇ ਹੁੰਦੇ, ਉਹਨਾਂ ਦੇ ਵੀਡੀਓ ਪਾਉਂਦਾ ਕਹਿ ਕੇ ਕਿ ਤੁਸੀਂ ਸਰਕਾਰ ਦੇ ਪੱਖ 'ਚ ਵੀਡੀਓ ਪਾਓ ਵੀ ਹਾਂ ਸਰਕਾਰ ਨੇ ਬਹੁਤ ਵਧੀਆ ਕਦਮ ਚੱਕਿਆ, ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ, ਸੁਰਜਨ ਸਿੰਘ ਚੱਠੇ ਨੂੰ ਫੜ ਲਿਆ। ਮੈਂ ਸੁਰਜਨ ਸਿੰਘ ਚੱਠੇ ਨੂੰ ਜਿੰਨਾ ਕੁ ਜਾਣਦਾ ਜਾਂ ਜਿੰਨਾ ਕੁ ਮੈਂ ਮਿਲਿਆ ਉਸ ਬੰਦੇ ਨੂੰ, ਇੱਕ ਵਾਰੀ ਮੈਂ ਤੁਹਾਨੂੰ ਘਟਨਾ ਸੁਣਾਉਣਾ ਸੁਰਜਨ ਸਿੰਘ ਚੱਠੇ ਦੀ ਗੱਲ। ਜਲੰਧਰ ਕੱਪ ਹੋ ਰਿਹਾ ਸੀਗਾ, ਮੈਂ ਵੀ ਡੀਏਵੀ ਕਾਲਜ ਬਠਿੰਡਾ ਵਾਲਿਆਂ ਨਾਲ ਜਾਂਦਾ ਰਿਹਾ, ਖੇਡਦਾ ਰਿਹਾ। ਉੱਥੇ ਕਾਲਜ 'ਚ ਮੈਂ 4-5 ਸਾਲ ਲਾਏ ਆ। ਗੁਰਲਾਲ ਘਨੌਰ ਆ, ਬਿੱਟੂ ਦਗਾਲ, ਜਾਦੂ ਬੁੜਾਲ, ਗੱਬਰ, ਹੋਰ ਬਹੁਤ ਨਾਮੀ ਜਿਹੜੇ ਖਿਡਾਰੀ, ਗੁਲਜ਼ਾਰੀ ਮੂਨਕ, ਬਹੁਤ ਮੰਨੇ ਪਰਮੰਨੇ ਖਿਡਾਰੀ, ਚੰਨਾ, ਕਾਕਾ, ਫੰਤ, ਇਹ ਇੱਥੇ ਇਸ ਟੀਮ ਵੱਲੋਂ ਖੇਡਦੇ ਸੀ। ਬਹੁਤ ਚੰਗੀ ਤਕੜੀ ਟੀਮ ਸੀ। ਤਾਂ ਟੀਮ ਨੇ ਜਵਾਬ ਦਿੱਤਾ, ਕੋਚ ਸਾਹਿਬ ਮਦਨ ਲਾਲ ਡਿਡਵਿੰਡੀ ਤੋਂ ਇੱਥੇ ਜਿਹੜੇ ਕੋਚਿੰਗ ਦੇ ਰਹੇ ਸੀ, ਉਹਨਾਂ ਨੇ ਕਿਹਾ ਵੀ ਜਲੰਧਰ ਇਹ ਫੈਡਰੇਸ਼ਨਾਂ ਦੇ ਚੱਕਰ ਸੀਗੇ, ਤਾਂ ਉਹਦੇ ਚੱਕਰ ਦੇ ਵਿੱਚ ਇਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਖੇਡਣਾ ਨਹੀਂ। ਸੁਰਜਨ ਸਿੰਘ ਚੱਠਾ ਇੰਗਲੈਂਡ ਸੀ, ਇੰਗਲੈਂਡ ਤੋਂ ਟਿਕਟ ਲਈ ਬੰਦੇ ਨੇ। ਮੇਰੇ ਅੱਜ ਵੀ ਯਾਦ ਆ, ਅਸੀਂ ਕਾਲਜ ਰਹਿੰਦੇ ਹੁੰਦੇ ਸੀ ਡੀਏਵੀ ਚ ਬਠਿੰਡੇ। ਰਾਤ ਨੂੰ 1:30 ਵਜੇ ਸਿੱਧਾ ਦਿੱਲੀਓਂ ਉਤਰ ਕੇ ਡੀਏਵੀ ਕਾਲਜ ਬਠਿੰਡੇ ਪਹੁੰਚਿਆ, ਕੋਚ ਸਾਹਿਬ ਨੂੰ ਮਿਲਿਆ, ਕਹਿੰਦਾ ਮਦਨ ਤੁਸੀਂ ਕੱਲ੍ਹ ਨੂੰ ਉੱਥੇ ਟੀਮ ਖਿਡਾਉਣੀ ਆ, ਜੋ ਤੁਹਾਨੂੰ ਲੋੜ ਆ ਮੈਂ ਦੇਊਂਗਾ। ਉਹਨੂੰ ਕੀ ਲੋੜ ਪਈ ਸੀਗੀ ਇੰਗਲੈਂਡ ਤੋਂ ਆ ਕੇ ਇੱਥੇ ਟੀਮ ਖਿਡਾਉਣ ਦੀ? ਦੂਜੇ ਦਿਨ ਉਹ ਟੀਮ ਖੇਡੀ, ਗੁਰਲਾਲ ਬੈਸਟ ਰੇਡਰ ਰਿਹਾ, ਬਿੱਟੂ ਬੈਸਟ ਸਟਾਪਰ ਰਿਹਾ, ਦੁਗਾਲ ਮੋਟਰਸਾਈਕਲ ਜਿੱਤੇ ਉਹਨਾਂ ਨੇ। ਚਲੋ ਹੁਣ ਮੈਂ ਜਿੰਨਾ ਕੁ, ਚਲੋ ਮੇਰੀ ਕੋਚ ਸਾਹਿਬ ਨਾਲ ਮਦਨ ਲਾਲ ਜੀ ਨਾਲ ਗੱਲ ਹੋਈ ਕਈ ਵਾਰੀ, ਜਾਂ ਉਦੋਂ ਬਾਅਦ ਵੀ ਗੱਲਾਂ ਹੋਈਆਂ, ਹੋਰ ਵੀ ਕਈ ਬੰਦੇ ਜਿਹੜੇ ਕਬੱਡੀ ਨਾਲ ਜੁੜੇ ਹੋਏ ਆ। ਮੈਂ ਸੁਰਜਨ ਸਿੰਘ ਬਾਰੇ ਅਸੀਂ ਪਤਾ ਕੀਤਾ, ਸੁਰਜਨ ਸਿੰਘ ਕੀ ਚਾਹੁੰਦਾ, ਸੁਰਜਨ ਸਿੰਘ ਇੰਗਲੈਂਡ ਤੋਂ ਡੀਏਵੀ ਕਾਲਜ ਕਿਉਂ ਆਉਂਦਾ। ਸੁਰਜਨ ਸਿੰਘ ਚੱਠੇ ਦੀ ਸੋਚ ਸੀ ਵੀ ਯਾਰ ਇਹ ਟੀਮ ਤਕੜੀ ਟੀਮ ਆ। ਉਦੋਂ ਡੀਏਵੀ ਜਲੰਧਰ ਬਹੁਤ ਤਕੜੀ ਟੀਮ ਹੁੰਦੀ ਸੀ, ਉਹਨਾਂ ਨੂੰ ਜੇ ਟੱਕਰ ਦੇ ਸਕਦੇ ਤਾਂ ਡੀਏਵੀ ਬਠਿੰਡਾ ਦੇ ਸਕਦੀ ਆ। ਇਸ ਲਈ ਉਹ ਕਬੱਡੀ ਨੂੰ ਮਤਲਬ ਕਿ ਮੁਕਾਬਲਾ ਬਣਾਉਣ ਲਈ ਕਬੱਡੀ ਦਾ, ਤਕੜੀ ਬਣਾਉਣ ਲਈ ਕਬੱਡੀ ਨੂੰ ਉਹ ਬੰਦੇ ਨੇ ਇੱਥੋਂ ਆਇਆ। ਸੁਰਜਨ ਸਿੰਘ ਚੱਠੇ ਬਾਰੇ ਜਿੰਨਾ ਕੁ ਸੁਣਿਆ, ਕਹਿੰਦੇ ਕਬੱਡੀ 'ਚ ਡਿਸਪਲਿਨ ਕਿਵੇਂ ਲਿਆਉਣਾ, ਕਬੱਡੀ 'ਚ ਨਸ਼ਾ ਰਹਿਤ ਕਬੱਡੀ ਕਿਵੇਂ ਕਰਨੀ ਹੈ, ਇਹਦੇ ਲਈ ਵੀ ਸੁਰਜਨ ਸਿੰਘ ਚੱਠੇ ਨੇ ਬਹੁਤ ਜ਼ੋਰ ਲਾਇਆ। ਇੱਕ ਮਹਿੰਦਰ ਸਿੰਘ ਮੌੜ ਦਾ ਨਾਂ ਸੁਣਿਆ, ਉਹਦੇ ਬਾਰੇ ਸੁਣਿਆ ਕਈ ਬੰਦਿਆਂ ਤੋਂ ਕਿ ਉਹਨੇ ਵੀ ਕਾਫੀ ਬੰਦੇ ਕਬੱਡੀ ਦੇ ਜ਼ਰੀਏ, ਸੁਰਜਨ ਸਿੰਘ ਵਾਂਗੂ, ਸੁਰਜਨ ਸਿੰਘ ਨੇ ਵੀ ਸੈਂਕੜੇ ਬੰਦੇ ਕਬੱਡੀ ਦੇ ਜ਼ਰੀਏ ਫਿੱਟ ਕੀਤੇ ਹੋਣੇ ਆ, ਸੈੱਟ ਕੀਤੇ ਹੋਣੇ ਆ ਬਾਹਰਲੇ ਮੁਲਕਾਂ 'ਚ, ਉਹਨਾਂ ਦਾ ਕੈਰੀਅਰ, ਉਹਨਾਂ ਦੀ ਜ਼ਿੰਦਗੀ ਬਣਾਈ ਹੋਣੀ ਆ। ਹੁਣ ਬਾਹਲੇ ਬੰਦੇ ਇਹਨੂੰ ਪਤਾ ਨਹੀਂ ਵੀ ਮੈਂ ਸੁਰਜਨ ਸਿੰਘ ਚੱਠੇ ਦੀ ਕੋਈ ਤਰਫਦਾਰੀ ਕਰ, ਜਿੰਨਾ ਕਿ ਮੈਂ ਉਸ ਬੰਦੇ ਨੂੰ ਜਾਣਿਆ। ਮੈਂ ਇਹ ਸੁਰਜਨ ਸਿੰਘ ਚੱਠੇ ਦਾ ਮਸਲਾ ਕਿਉਂ ਲਿਆਂਦਾ ਹੈ ਜਾਂ ਕਿਉਂ ਮੈਂ ਗੱਲ ਕਰਨ ਬੈਠਿਆ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਰਕਾਰਾਂ ਕਿਵੇਂ ਇਨਵੋਲਵ ਨੇ, ਦਖਲਅੰਦਾਜ਼ੀ ਸਰਕਾਰਾਂ ਦੀ ਕਿਵੇਂ ਆ, ਗੈਂਗਸਟਰ ਕਿਵੇਂ ਇਹ ਚ ਦਖਲਅੰਦਾਜ਼ੀ ਕਰ ਰਹੇ ਆ, ਤੇ ਕਬੱਡੀ ਅੱਜ ਹੈ ਕੀ ਆ। ਹੁਣ ਬਹੁਤੇ ਸੱਜਣ, ਬਾਈ ਸਾਡੇ ਟੂਰਨਾਮੈਂਟ ਤੇ ਆ ਜਾ, ਜੋ ਕਹੇਗਾ ਉਹ ਦੇਣ ਨੂੰ ਤਿਆਰ ਆ। ਮੈਂ ਕਿਹਾ ਮੈਂ ਨਹੀਂ ਆਉਣਾ।